ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸ਼ੁਰੂਆਤ ਵਿੱਚ ਸਿਰਫ ਇੱਕ ਚਾਰ ਲਾਈਨਾਂ ਦੀ ਕਵਿਤਾ ਹੈ ਕਿ ਮੈਨੂੰ ਬੜੀਆਂ ਸੁਣਾਈਆਂ ਕਹਾਣੀਆਂ ਸੀ, ਮੈਨੂੰ ਬੜੀਆਂ ਸੁਣਾਈਆਂ ਕਹਾਣੀਆਂ ਸੀ ਤੇ ਰਾਗ ਵੀ ਦੱਸੇ ਸੀ ਰਾਗੀਆਂ ਨੇ। ਉਹ ਕਹਿੰਦੇ ਤੂੰ ਮੰਨਦਾ ਨਹੀਂ ਗੱਲ ਸਾਡੀ, ਸੀ ਕਿੱਸੇ ਸੁਣਾਏ ਜਿਨ੍ਹਾਂ ਬਾਗੀਆਂ ਦੇ।
ਬਹੁਤ ਅੱਛਾ ਬਈ, ਅੱਛਾ।
ਕਵਿਤਾ ਹੈਗੀ ਜੀ ਕੁਝ ਗੱਲਾਂ ਕਿ ਉਸਤਾਦ ਦੀਆਂ ਗਾਲਾਂ ਵੀ ਚੰਗੀਆਂ ਹੋਵਣ, ਉਸਤਾਦ ਦੀਆਂ ਗਾਲਾਂ ਵੀ ਚੰਗੀਆਂ ਹੋਵਣ, ਜਿਵੇਂ ਪੌਦੇ ਨੂੰ ਦਿੱਤੀ ਹੋਈ ਖਾਦ ਹੋਵੇ। ਹੋਵੇ ਕੰਮ ਕਢਾਉਣਾ ਜਿਹਨੇ ਕਿਸੇ ਕੋਲੋਂ, ਉਹ ਮਿੱਠੜਾ ਵਾਂਗ ਕਮਾਦ ਹੋਵੇ। ਉਹ ਨੀ ਗੌਲਦਾ ਬਾਹਰ ਦੇ ਸੰਸਿਆਂ ਨੂੰ, ਉਹ ਨੀ ਗੌਲਦਾ ਬਾਹਰ ਦੇ ਸੰਸਿਆਂ ਨੂੰ, ਜਿਹਦੀ ਸੁਰਤ 'ਚ ਚੱਲ ਰਿਹਾ ਨਾਦ ਹੋਵੇ। ਧਰਮ ਕਿਹੜਾ ਵੀ ਹੋਵੇ ਉਹ ਤਰ ਜਾਂਦਾ ਜਿਹੜਾ ਬੰਦਾ ਅੰਦਰੋਂ ਸਾਧ ਹੋਵੇ।
ਬਹੁਤ ਅੱਛਾ, ਬਹੁਤ ਅੱਛਾ, ਵਾਹ ਕਮਾਲ।
ਗੱਲਬਾਤ ਹਰ ਮਸਲੇ ਦਾ ਹੱਲ ਯਾਰੋ, ਗੱਲਬਾਤ ਹਰ ਮਸਲੇ ਦਾ ਹੱਲ ਯਾਰੋ, ਭਾਵੇਂ ਕਿੱਡਾ ਵੀ ਵੱਡਾ ਵਿਵਾਦ ਹੋਵੇ। ਜੰਗ ਵੱਡੀ ਤੋਂ ਵੱਡੀ ਵੀ ਮੁੱਕ ਜਾਂਦੀ, ਦੋਹਾਂ ਧਿਰਾਂ 'ਚ ਚੰਗਾ ਸੰਵਾਦ ਹੋਵੇ। ਮੇਰੇ ਖੇਤ ਦੀ ਫਸਲ ਨਾ ਮਰ ਜਾਵੇ, ਮੇਰੇ ਖੇਤ ਦੀ ਫਸਲ ਨਾ ਮਰ ਜਾਵੇ, ਹਰ ਕਿਸਾਨ ਦੀ ਇਹੀ ਫਰਿਆਦ ਹੋਵੇ। ਤੇ ਹਰ ਆਜੜੀ ਰੱਬ ਤੋਂ ਇਹੀ ਮੰਗੇ ਕਿ ਮੇਰੀ ਘਾਹ ਨਾਲ ਭਰੀ ਚਰਾਂਦ ਹੋਵੇ। ਮੈਂ ਮੰਗਦਾ ਹਾਂ ਇਹੀ ਰੱਬ ਕੋਲੋਂ, ਮੈਂ ਮੰਗਦਾ ਹਾਂ ਇਹੀ ਰੱਬ ਕੋਲੋਂ ਕਿ ਮੇਰੀ ਮੌਤ ਕੁਝ ਕਰਨ ਤੋਂ ਬਾਅਦ ਹੋਵੇ। ਬੰਦਾ ਸਫਲ ਹੋਣੋਂ ਨਹੀਂ ਰਹਿ ਸਕਦਾ, ਬਸ ਮਿਹਨਤ ਮੁਸ਼ੱਕਤ ਉਹਦੇ ਯਾਦ ਹੋਵੇ, ਬਸ ਮਿਹਨਤ ਮੁਸ਼ੱਕਤ।
ਸੋ ਦੋਸਤੋ, ਬੜੀ ਛੋਟੀ ਜਿਹੀ।